ਸਰਕਾਰ ਵੱਲੋਂ ਸਾਰੀਆਂ ਦਵਾਈਆਂ ਮੁਹੱਈਆ ਕਰਾਈਆਂ ਗਈਆਂ, ਜਿਹਦੇ ਵਿੱਚ BP ਦੀਆਂ, ਸ਼ੂਗਰ ਦੀਆਂ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਹੁਣ ਸਰਕਾਰ ਵੱਲੋਂ ਸਾਨੂੰ ਇੱਕ Letter ਆਇਆ, ਅਸੀਂ BP ਤੇ ਸ਼ੂਗਰ ਦੇ ਮਰੀਜ਼ਾਂ ਨੂੰ ਨਾ ਪਰੇਸ਼ਾਨ ਹੋਣ, ਇਸ ਕਰਕੇ ਅਸੀਂ 30 ਦਿਨ ਦੀ ਜਿਹੜੀ ਮੈਡੀਸਿਨ ਹੈ BP ਤੇ ਸ਼ੂਗਰ ਦੀ, ਉਹ ਉਹਨਾਂ ਨੂੰ ਦੇਣੀ ਸ਼ੁਰੂ ਕਰਤੀ ਹੈ। ਤੁਸੀਂ ਆਪਣੀ ਪਰਚੀ ਖਿੜਕੀ ਤੋਂ ਹੀ ਕਟਾਓਗੇ। ਉਹਦੇ ਨਾਲ ਨਾਲ ਐਕਸ-ਰੇ ਜਿਹੜਾ ਸਾਡਾ 24 ਘੰਟੇ ਚੱਲੇਗਾ, ਲੈਬ ਦੀ ਸਰਵਿਸਿਜ਼ ਵੀ 24 ਘੰਟੇ ਚੱਲ ਰਹੀਆਂ, ਇਹ ਸਾਰਾ ਕੁਝ 24 ਘੰਟੇ ਚੱਲਦਾ ਹੈ। ਤੇ ਜੇ ਕਿਸੇ ਨੂੰ ਡਰੱਗਸ ਦੀ ਕੋਈ ਲੋੜ ਹੈ, ਉਹ ਵੀ 24 ਘੰਟੇ ਸਾਡੇ ਕੋਲੋਂ ਤੁਹਾਨੂੰ ਮਿਲਣਗੇ।
ਹੁਣ ਪਹਿਲਾਂ OPD ਹੁੰਦੀ ਸੀ, ਦੱਸਿਆ ਜਾ ਰਿਹਾ ਕਿ 600 ਦੇ ਕਰੀਬ ਹੁੰਦੀ ਸੀ ਤੇ ਹੁਣ ਉਹੀ OPD ਹੈ 1200 ਦੇ ਕਰੀਬ ਹੋ ਗਈ ਹੈ, ਤੇ ਕਿਉਂਕਿ ਇਹ ਜਿਹੜਾ ਬੈਨੀਫਿਟ ਲੋਕ ਲੈਣ ਵਾਸਤੇ ਹੋਰ ਪਹੁੰਚਣ ਲੱਗ ਗਿਆ।
ਬੈਨੀਫਿਟ ਦੂਰੋਂ ਦੂਰੋਂ ਆ ਰਹੇ ਨੇ ਲੋਕ, ਅਕਸਰ ਨਾਲ ਲਿਆ ਜਾਂਦਾ ਆਪਣੇ ਫਰੀਦਕੋਟ ਦਾ ਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪੰਜਾਬ ਸਰਕਾਰ ਵੱਲੋਂ ਨਵੀਆਂ ਸੇਵਾਵਾਂ ਦਿੱਤੀਆਂ ਗਈਆਂ ਨੇ, ਕਹਿ ਸਕਦੇ ਹਾਂ ਕਿ ਮਰੀਜ਼ਾਂ ਵਾਸਤੇ ਜੋ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਣਗੇ ਕਾਫੀ ਉਹਨਾਂ ਨੂੰ ਸਹੂਲਤਾਂ ਮਿਲਣਗੀਆਂ, ਜਿੰਨੀਆਂ ਮੈਡੀਸਨ ਨੇ ਉਹ ਫ੍ਰੀ ਆਫ ਕਾਸਟ ਦਿੱਤੀਆਂ ਜਾਣਗੀਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੇ ਸਿਵਲ ਹਸਪਤਾਲ ਦੀਆਂ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ OPD ਹੁੰਦੀ ਸੀ, ਪਰ ਹੁਣ ਦੱਸਿਆ ਜਾ ਰਿਹਾ ਕਿ ਦੁੱਗਣੀ OPD ਹੈ ਜਿਹੜੀ ਹੁਣ ਇੱਥੇ ਹੋ ਚੁੱਕੀ ਹੈ। ਜੇਕਰ ਪਹਿਲਾਂ 600 ਦੇ ਕਰੀਬ ਜਿਹੜੇ ਮਰੀਜ਼ ਆਉਂਦੇ ਸੀ ਤਾਂ ਹੁਣ 1200 ਦੇ ਕਰੀਬ ਦੱਸਿਆ ਜਾ ਰਿਹਾ ਕਿ ਮਰੀਜ਼ ਆਉਣ ਲੱਗੇ ਨੇ, ਕਿਉਂਕਿ ਸਾਰੀਆਂ ਦਵਾਈਆਂ ਜਿਹੜੀਆਂ ਮਰੀਜ਼ਾਂ ਨੂੰ ਫ੍ਰੀ ਮਿਲਣ ਲੱਗ ਗਈਆਂ ਨੇ, ਜਿੰਨੇ ਇੱਥੇ ਟੈਸਟਿੰਗ ਹੁੰਦੇ ਨੇ ਉਹ ਜਿਹੜੇ ਫ੍ਰੀ ਆਫ ਕਾਸਟ, ਸਾਰੇ ਬੜੀਆਂ ਸਹੂਲਤਾਂ ਜਿਹੜੀਆਂ ਸਿਵਲ ਹਸਪਤਾਲ ਦੇ ਵਿੱਚ ਮਿਲ ਚੁੱਕੀਆਂ ਨੇ। ਤਾਂ ਇੱਥੇ ਕੁਝ ਮਰੀਜ਼ ਵੀ ਪਹੁੰਚੇ ਆ, ਗੱਲਬਾਤ ਕਰਦੇ ਹਾਂ ਜੀ। ਕਾਫੀ ਰਸ਼ ਹੈ ਇੱਥੇ, ਸਹੂਲਤਾਂ ਵੀ ਸਰਕਾਰ ਨੇ ਕਾਫੀ ਦੇ ਦਿੱਤੀਆਂ, ਕਿਵੇਂ ਦੇਖਦੇ ਹੋ?
ਸਹੀ ਹੈ ਜੀ, ਦਵਾਈ ਵੀ ਮਿਲਦੀ ਆ ਅਤੇ ਮੁਫਤ ਹੀ ਆ ਸਾਰਾ ਕੰਮ ਇੱਥੇ।
ਪਹਿਲਾਂ ਮਿਲਦੀਆਂ ਸਾਰੀਆਂ ਸਹੂਲਤਾਂ?
ਨਹੀਂ, ਪਹਿਲਾਂ ਮਿਲਦੀ ਸੀ, ਥੋੜ੍ਹੀ ਘੱਟ ਮਿਲਦੀ ਸੀ, ਹੁਣ ਵੱਧ ਮਿਲਦੀ ਆ। ਹਾਂ।
ਦੇਖ ਸਕਦੇ ਹੋ ਤੁਸੀਂ ਕਾਫੀ ਜਿਹੜੀ ਗਿਣਤੀ ਜਿਹੜੀ ਵੱਧ ਚੁੱਕੀ ਹੈ ਮਰੀਜ਼ਾਂ ਦੀ। ਕੀ ਨਾਮ ਹੈ ਜੀ ਤੁਹਾਡਾ?
ਹਰਜੋਤ ਸਿੰਘ।
ਹਰਜੋਤ ਜੀ, ਕਿਵੇਂ ਹੋ ਅੱਜ ਇੱਥੇ?
ਅੱਜ ਮੈਂ ਆਪਣੀ ਵਾਈਫ ਨੂੰ ਲੈ ਕੇ ਆਇਆ, ਅਪੈਂਡਿਕਸ ਦਾ ਆਪਰੇਟ ਆ ਉਹਦਾ।
ਕੋਈ ਜਿਹੜੀਆਂ ਹੁਣ ਸਰਕਾਰ ਦੀ ਨਵੀਂ ਪਾਲਿਸੀ ਆਈ ਹੈ, ਕਿਉਂਕਿ ਜਿਹੜੀਆਂ ਕਾਫੀ ਸੇਵਾਵਾਂ ਜਿਹੜੀਆਂ ਸਰਕਾਰ ਵੱਲੋਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਮਰੀਜ਼ਾਂ ਨੂੰ, ਸਾਰੀਆਂ ਜਿਹੜੀਆਂ ਦਵਾਈਆਂ ਉਹ ਮੈਡੀਸਨ ਦੇ ਜਿਹੜੀਆਂ ਹੈਗੀਆਂ ਬਾਹਰੋਂ ਨਹੀਂ ਮਿਲਣਗੀਆਂ, ਇੱਥੋਂ ਫ੍ਰੀ ਆਫ ਕੋਸਟ ਮਿਲਣਗੀਆਂ, ਹੋਰ ਵੀ ਸਹੂਲਤਾਂ ਕਾਫੀ ਮਿਲਦੀਆਂ, ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਵਧੀਆ ਗੱਲ ਹੈ। ਮੇਰੀ ਆਪਣੀ ਵਾਈਫ ਹੈਲਥ ਡਿਪਾਰਟਮੈਂਟ ਦੇ ਵਿੱਚ ਹੈ ਅਤੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੰਨੇ ਲੋਕ ਨੇ ਉਹ ਸਾਰੇ ਇਹੀ ਗੱਲ ਕਰਦੇ ਨੇ ਕਿ ਜਿਹੜੇ ਸਰਕਾਰ ਹੁਣ ਇਸ ਵਕਤ ਵਧੀਆ ਕੰਮ ਕਰ ਰਹੀ ਹੈ, ਇਹ ਸਿਹਤ ਅਤੇ ਸਿੱਖਿਆ ਨੂੰ ਲੈ ਕੇ ਵਧੀਆ, ਇਹੀ ਜ਼ਰੂਰੀ ਜੋ ਦੋ ਚੀਜ਼ਾਂ ਹੁੰਦੀਆਂ ਨੇ ਅਤੇ ਵਧੀਆ ਲੱਗਦਾ ਦੇਖ ਕੇ।
ਦੂਜੇ ਪਾਸੇ ਆਪਾਂ ਗੱਲ ਕਰੀਏ, ਜਿਵੇਂ ਹੁਣ ਪਹਿਲਾਂ OPD ਹੁੰਦੀ ਸੀ, ਦੱਸਿਆ ਜਾ ਰਿਹਾ ਕਿ 600 ਦੇ ਕਰੀਬ ਹੁੰਦੀ ਸੀ ਤੇ ਹੁਣ ਉਹੀ OPD ਹੈ 1200 ਦੇ ਕਰੀਬ ਹੋ ਗਈ ਹੈ, ਤੇ ਕਿਉਂਕਿ ਇਹ ਜਿਹੜਾ ਬੈਨੀਫਿਟ ਲੋਕ ਲੈਣ ਵਾਸਤੇ ਹੋਰ ਪਹੁੰਚਣ ਲੱਗ ਗਿਆ।
ਬੈਨੀਫਿਟ ਦੂਰੋਂ ਦੂਰੋਂ ਆ ਰਹੇ ਨੇ ਲੋਕ, ਅਕਸਰ ਨਾਂ ਲਿਆ ਜਾਂਦਾ ਆਪਣੇ ਫਰੀਦਕੋਟ ਦਾ ਹੀ। ਤੇ ਹਾਂ, ਵਧੀਆ ਗੱਲ ਹੈ, ਆਮ ਲੋਕਾਂ ਨੂੰ ਸੌਖਾ ਹੋ ਗਿਆ, ਕਿੱਥੇ ਵਿਚਾਰੇ ਯਾਰ ਆਮ ਲੋਕ।
ਲੋਕਾਂ ਨੂੰ ਇੱਥੇ ਪਰੇਸ਼ਾਨੀਆਂ ਆਉਂਦੀਆਂ, ਜਿਵੇਂ ਹੁਣ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਪੇਸ਼ੈਂਟ ਖੜੇ ਆ, ਲਾਈਨਾਂ ਦੇ ਵਿੱਚ ਲੱਗੇ ਨੇ, ਦਿੱਕਤ ਆਉਂਦੀ ਕੋਈ ਨਾ ਕੋਈ?
ਹਾਂ, ਦਿੱਕਤ ਹੁੰਦੀ ਤਾਂ ਹੈ, ਪਰ ਵੀ ਹਾਂ ਕੁਝ ਲੋਕ ਆਏ ਹੈਲਪ ਵੀ ਕਰਦੇ ਆ, ਜਿਵੇਂ ਜਿਹੜੇ ਨਹੀਂ ਖੜ ਸਕਦੇ ਜਾਂ ਬਜ਼ੁਰਗ ਉਹਨਾਂ ਨੂੰ ਗਾਂਹ ਕਰ ਦਿੰਦੇ ਆ। ਇਹ ਹੁਣ ਜਿਵੇਂ ਬਿਮਾਰੀਆਂ ਵੱਧ ਰਹੀਆਂ ਉਵੇਂ ਫਿਰ ਲੋਕ ਵੀ ਤਾਂ ਇੱਥੇ ਉਨੇ ਜ਼ਿਆਦਾ ਹੀ ਭੀੜ ਹੋਊਗੀ।
ਕੋਈ ਤੁਸੀਂ ਆਪਦੇ ਵੱਲੋਂ ਕੋਈ ਮੈਸੇਜ ਸਰਕਾਰ ਨੂੰ ਜਾਂ ਇੱਥੇ ਸਿਵਲ ਡਿਪਾਰਟਮੈਂਟ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਦੇਣਾ ਚਾਹੁੰਦੇ ਆ ਵੀ ਉਹ ਵੀ ਸਹਿਯੋਗ ਦੇਣ ਨਾਲ?
ਹਾਂ, ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਸਿਹਤ ਦੇ ਮਾਮਲੇ ਵਿੱਚ ਸਾਰਿਆਂ ਨੂੰ ਮਤਲਬ ਮਿਲ ਜੁਲ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਜਿਵੇਂ ਬਜ਼ੁਰਗਾਂ ਦਾ ਇਸ ਵਕਤ ਇੱਥੇ ਜਿਵੇਂ ਬੈਠੇ ਹੋਏ ਨੇ, ਇੱਥੇ ਜ਼ਿਆਦਾ ਹੋਰ ਜ਼ਿਆਦਾ ਬੈਠਣ ਵਾਸਤੇ ਜਗ੍ਹਾ ਬਣਾ ਦੇਣੀ ਚਾਹੀਦੀ ਹੈ। ਜਿਵੇਂ ਇੱਥੇ ਕਈ ਲੋਕ ਖੜ੍ਹੇ ਹੋਏ ਨੇ ਸਪੈਸ਼ਲ, ਇੱਥੇ ਮੈਨੂੰ ਐਂ ਲੱਗਦਾ ਹੁੰਦਾ ਵੀ ਇੱਥੇ ਸਾਹਮਣੇ ਇੱਕ ਅਨਾਉਂਸਮੈਂਟ ਵਾਸਤੇ ਨੰਬਰਵਾਰ ਸਾਰਿਆਂ ਨੂੰ ਬੁਲਾਇਆ ਜਾਵੇ। ਮੈਂ ਅਕਸਰ ਡਾਕਟਰਾਂ ਦੇ ਗੇਟ ਮੂਹਰੇ ਵੇਖਦਾ ਵੀ ਕਾਫੀ ਜਣੇ ਖੜ੍ਹੇ ਹੁੰਦੇ ਆ, ਵੇਟ ਕਰ ਰਹੇ ਹੁੰਦੇ ਆ, 2-2 ਘੰਟੇ ਤੱਕ ਖੜ੍ਹਦੇ ਨੇ। ਉਹਨਾਂ ਲਈ ਕੁਝ ਕਰਨਾ ਚਾਹੀਦਾ ਸਰਕਾਰ ਨੂੰ ਵੀ ਬੈਠਿਆਂ ਨੂੰ ਉੱਥੇ ਅਨਾਉਂਸਮੈਂਟ ਦੇ ਨਾਲ ਸੱਦਿਆ ਜਾਵੇ।
ਧੰਨਵਾਦ, ਧੰਨਵਾਦ। ਤਾਂ ਤੁਸੀਂ ਸੁਣਿਆ ਜਿਹੜੇ ਇੱਥੇ ਮਰੀਜ਼ ਪਹੁੰਚੇ ਨੇ, ਕਾਫੀ ਜਿਹੜੇ ਖੁਸ਼ ਦਿਖਾਈ ਦੇ ਰਹੇ ਨੇ। ਉਹਨਾਂ ਦਾ ਇਹੀ ਕਹਿਣਾ ਹੈ ਕਿ ਕਾਫੀ ਜਿਹੜੀਆਂ ਸਹੂਲਤਾਂ ਜਿਹੜੀਆਂ ਸਰਕਾਰ ਨੇ ਪ੍ਰੋਵਾਈਡ ਕਰਾਈਆਂ ਨੇ ਇਹਨਾਂ ਸਰਕਾਰੀ ਹਸਪਤਾਲਾਂ ਦੇ ਵਿੱਚ, ਉਹਨਾਂ ਦਾ ਕਾਫੀ ਬੈਨੀਫਿਟ ਜਿਹੜਾ ਪੇਸ਼ੈਂਟ ਨੂੰ, ਲੋਕਾਂ ਨੂੰ, ਮਰੀਜ਼ਾਂ ਨੂੰ ਮਿਲ ਰਿਹਾ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ, ਕਿਉਂਕਿ ਫਿਲਹਾਲ ਗੱਲ ਕਰੀਏ ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ। ਲਾਈਨਾਂ ਦੇ ਵਿੱਚ ਵੀ ਜ਼ਰੂਰ ਲੱਗਣਾ ਪੈਂਦਾ ਹੈ, ਕਿਉਂਕਿ ਜੇਕਰ ਸਰਕਾਰ ਨੇ ਸਹੂਲਤ ਦਿੱਤੀ ਹੈ, ਉਸ ਸਹੂਲਤ ਦਾ ਫਾਇਦਾ ਲੈਣ ਲਈ ਲੋਕ ਇੱਥੇ ਕਾਫੀ ਪਹੁੰਚਦੇ ਨੇ ਤੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਥ ਵੀ ਦੇਣਾ ਚਾਹੀਦਾ। ਤਾਂ ਗੱਲਬਾਤ ਕਰਾਂਗੇ SMO, ਉਹਨਾਂ ਦਾ ਕੀ ਕਹਿਣਾ ਹੈ। ਤਾਂ SMO doctor Vishwadeep ਜੀ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਨਵੀਆਂ ਪਾਲਿਸੀਜ਼ ਆ ਗਈਆਂ ਸਰਕਾਰ ਦੀਆਂ, ਫ੍ਰੀ ਆਫ ਕਾਸਟ ਜਿਹੜੀਆਂ ਆਲ ਮੈਡੀਕਲਸ ਮਿਲ ਰਹੀ ਹੈ ਤੇ ਭੀੜ ਵੀ ਕਾਫੀ ਹੈ। ਕਿਵੇਂ ਸਾਰਾ ਕਿਸ ਤਰੀਕੇ ਦਾ ਰਿਹਾ, ਪਹਿਲਾਂ ਕਿਸ ਤਰੀਕੇ ਦੀ ਰੂਪਰੇਖਾ ਹੁੰਦੀ ਸੀ, ਹੁਣ ਕਿਸ ਤਰੀਕੇ ਦੀ?
ਦੇਖੋ, ਸਾਡਾ ਹਸਪਤਾਲ ਸ਼ੁਰੂ ਤੋਂ ਹੀ ਬਹੁਤ ਅੱਛੀਆਂ ਸੇਵਾਵਾਂ ਦੇ ਰਿਹਾ, ਚਾਹੇ ਡਾਕਟਰਸ ਹੋਣ, ਪੈਰਾਮੈਡਿਕਸ ਹੋਣ, ਚਾਹੇ ਸਾਡੇ ਸਫਾਈ ਸੇਵਕ ਹੋਣ, ਚਾਹੇ ਕਲਾਸ ਫੋਰ ਹੋਣ। ਜਿੰਨੀਆਂ ਵੀ ਸੇਵਾਵਾਂ ਨੇ ਸਾਰੀਆਂ ਦੇਖੋ ਬੰਦਿਆਂ ਦੇ ਜਿਹੜੇ ਦਮ 'ਤੇ ਹੀ ਚੱਲਦੀਆਂ ਨੇ ਔਰ ਸਾਰੇ ਜਣੇ ਬਹੁਤ ਹੀ ਆਪਣੀਆਂ ਅੱਛੀਆਂ ਸੇਵਾਵਾਂ ਦੇ ਰਹੇ ਹੈ। ਲੇਕਿਨ ਹੁਣ ਇੱਕ ਫ੍ਰੀ ਡਰੱਗ ਪਾਲਿਸੀ ਜੋ ਸ਼ੁਰੂ ਹੋਈ ਹੈ ਗਵਰਨਮੈਂਟ ਵੱਲੋਂ, ਜਿਹਦੇ ਵਿੱਚ ਸਾਰੀਆਂ ਡਰੱਗਸ ਸਰਕਾਰ ਵੱਲੋਂ ਇਹ ਕਹੀਆਂ ਗਈਆਂ ਕਿ ਕੋਈ ਵੀ ਪੇਸ਼ੈਂਟ ਜਿਹੜਾ ਦਵਾਈ ਬਾਹਰੋਂ ਨਹੀਂ ਲੈ ਕੇ ਆਊਗਾ। ਅਸੀਂ ਉਸ ਪਾਲਿਸੀ ਨੂੰ ਪੂਰੀ ਤਰ੍ਹਾਂ ਅਪਣਾਇਆ ਹੈ ਅਤੇ ਕੋਈ ਵੀ ਪੇਸ਼ੈਂਟ ਜਿਹੜਾ ਇੱਕ ਵੀ ਜਿਹੜੀ ਮੈਡੀਸਿਨ ਹੈ ਜਾਂ ਇੱਕ ਵੀ ਜਿਹੜਾ ਟੈਸਟ ਹੈ, ਉਹ ਬਾਹਰੋਂ ਨਹੀਂ ਕਰਵਾਉਂਦਾ, ਨਾ ਹੀ ਕੋਈ ਮੈਡੀਸਿਨ ਲੈ ਕੇ ਆਉਂਦਾ। ਜਿਹਦੇ ਫਲਸਰੂਪ ਇਹ ਹੋਇਆ ਕਿ ਹਰ ਰੋਜ਼ ਦੀ ਜਿਹੜੀ OPD ਪਹਿਲਾਂ ਸਾਡੇ ਕੋਲ 662 ਚੱਲ ਰਹੀ ਸੀ, ਉਹ ਹੁਣ 1195 ਹੋ ਗਈ ਹੈ। ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਡਬਲ ਹੋ ਚੁੱਕੀ ਹੈ ਇਹ OPD। ਔਰ ਸਾਡੇ ਜਿਹੜੇ ਡਾਕਟਰਸ ਹੈ, ਚਾਹੇ ਉਹਨਾਂ ਨੂੰ 4 ਵੱਜ ਜਾਣ, ਆਪਣਾ ਬੈਠ ਕੇ ਇੱਥੇ ਇਲਾਜ ਕਰਦੇ ਆ ਅਤੇ ਸਾਰਿਆਂ ਨੂੰ ਦਵਾਈ ਦੇ ਕੇ ਜਾਂਦੇ ਆ ਜਿੰਨ ਤੱਕ ਹੋ ਸਕੇ।
ਡਾਕਟਰ ਸਾਹਿਬ, ਪਹਿਲਾਂ ਕਿਹੜੀ ਕਿਹੜੀ ਮੈਡੀਸਨ ਜਿਹੜੀ ਫ੍ਰੀ ਆਫ ਕਾਸਟ ਮਿਲਦੀ ਸੀ, ਹੁਣ ਉਹ ਕਿੰਨੀ ਕੁ ਹੁਣ ਜਿਹੜੀਆਂ ਮਿਲਣ ਲੱਗ ਗਈਆਂ?
ਨਹੀਂ ਸਰ, ਹੁਣ ਸਾਨੂੰ ਜੋ ਸਰਕਾਰ ਵੱਲੋਂ ਸਾਰੀਆਂ ਦਵਾਈਆਂ ਮੁਹੱਈਆ ਕਰਾਈਆਂ ਗਈਆਂ, ਜਿਹਦੇ ਵਿੱਚ BP ਦੀਆਂ, ਸ਼ੂਗਰ ਦੀਆਂ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਹੁਣ ਸਰਕਾਰ ਵੱਲੋਂ ਸਾਨੂੰ ਇੱਕ Letter ਆਇਆ, ਅਸੀਂ BP ਤੇ ਸ਼ੂਗਰ ਦੇ ਮਰੀਜ਼ਾਂ ਨੂੰ ਨਾ ਪਰੇਸ਼ਾਨ ਹੋਣ, ਇਸ ਕਰਕੇ ਅਸੀਂ 30 ਦਿਨ ਦੀ ਜਿਹੜੀ ਮੈਡੀਸਿਨ ਹੈ BP ਤੇ ਸ਼ੂਗਰ ਦੀ, ਉਹ ਉਹਨਾਂ ਨੂੰ ਦੇਣੀ ਸ਼ੁਰੂ ਕਰਤੀ ਹੈ, ਤਾਂ ਕਿ ਰਸ਼ ਵੀ ਥੋੜ੍ਹਾ ਘੱਟ ਜੇ ਔਰ ਜਿਹੜੇ ਇਸ ਤਰ੍ਹਾਂ ਦੇ ਕ੍ਰੋਨਿਕ ਪੇਸ਼ੈਂਟ ਹੈ ਉਹਨਾਂ ਨੂੰ ਵਾਰੀ-ਵਾਰੀ ਵੀ ਸਿਵਲ ਹਸਪਤਾਲ ਦਾ ਚੱਕਰ ਨਾ ਮਾਰਨਾ ਪਵੇ। ਉਹ 30 ਦਿਨ ਦੀ ਦਵਾਈ ਜਿਹੜੀ ਹੈ ਸਾਡੇ ਹਸਪਤਾਲ ਦੇ ਵਿੱਚੋਂ ਇਕੱਠੀ ਲੈ ਕੇ ਜਾ ਸਕਦੇ ਆ।
ਸਰ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਟੈਸਟਿੰਗ ਹੋ ਰਹੀ ਹੈ, ਐਕਸਰੇ ਹੋ ਰਹੇ ਹੈ, ਉਧਰਲੇ ਪਾਸੇ ਦੀਆਂ ਕਿਸ ਤਰੀਕੇ ਦੀਆਂ ਸੇਵਾਵਾਂ, ਉਹਨਾਂ ਦੇ ਵਿੱਚ ਵੀ ਕੋਈ ਡਿਫਰੈਂਟ ਹੈ?
ਸਰ, ਹੁਣ ਅਸੀਂ 24 ਘੰਟੇ ਜਿਹੜਾ ਐਕਸਰੇ ਬਿਲਕੁਲ ਸ਼ੁਰੂ ਕਰਤਾ ਹੈ। ਪਹਿਲਾਂ ਥੋੜ੍ਹਾ ਸਾਨੂੰ ਔਨ ਕਾਲ ਬੁਲਾਉਣਾ ਪੈਂਦਾ ਸੀ, ਲੇਕਿਨ ਹੁਣ ਸਾਡੀ ਖਿੜਕੀ ਜਿਹੜੀ ਹੈ ਉਹ 24 ਘੰਟੇ, ਤੁਸੀਂ ਕਦੇ ਵੀ ਰਾਤ ਨੂੰ ਚਾਹੇ 12 ਵਜੇ ਵੀ ਆਉਂਗੇ ਤਾਂ ਸਾਡੀ ਖਿੜਕੀ ਉਹ ਚੱਲਦੀ ਤੁਹਾਨੂੰ ਮਿਲੇਗੀ। ਤੁਸੀਂ ਆਪਣੀ ਪਰਚੀ ਖਿੜਕੀ ਤੋਂ ਹੀ ਕਟਾਉਂਗੇ। ਉਹਦੇ ਨਾਲ ਨਾਲ ਐਕਸਰੇ ਜਿਹੜਾ ਸਾਡਾ 24 ਘੰਟੇ ਚੱਲੇਗਾ, ਲੈਬ ਦੀ ਸਰਵਿਸਿਜ਼ ਵੀ 24 ਘੰਟੇ ਚੱਲ ਰਹੀਆਂ। ਇਹ ਸਾਰਾ ਕੁਝ 24 ਘੰਟੇ ਚੱਲਦਾ ਹੈ ਅਤੇ ਜੇ ਕਿਸੇ ਨੂੰ ਡਰੱਗਸ ਦੀ ਕੋਈ ਲੋੜ ਹੈ, ਉਹ ਵੀ 24 ਘੰਟੇ ਸਾਡੇ ਕੋਲੋਂ ਤੁਹਾਨੂੰ ਮਿਲਣਗੀਆਂ।
ਇਹ ਵੀ ਪਤਾ ਲੱਗਿਆ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਹੁਣ ਡਾਇਲਸਿਸ ਦੀਆਂ ਸੇਵਾਵਾਂ ਵੀ ਲੋਕਾਂ ਨੂੰ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਗਈਆਂ।
ਸਰ, ਬਿਲਕੁਲ ਡਾਇਲਿਸਿਸ ਦੀਆਂ ਸੇਵਾਵਾਂ ਮਿਲਣੀਆਂ ਸ਼ੁਰੂ ਹੋ ਗਈਆਂ। ਇਹਦੇ ਵਿੱਚ ਜੋ ਇੱਕ ਸਕੀਮ ਹੈ, ਉਹ ਪ੍ਰਧਾਨ ਮੰਤਰੀ ਵੱਲੋਂ ਸਕੀਮ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜਾ ਡਾਇਲਿਸਿਸ ਹੈ ਬਿਲਕੁਲ ਫ੍ਰੀ ਹੁੰਦਾ ਔਰ ਉਹਦੇ ਜਿਹੜੇ ਪੈਸੇ ਆ ਸਾਨੂੰ ਉੱਧਰੋਂ ਆ ਜਾਂਦੇ ਆ। ਅਸੀਂ ਸਾਰਾ ਜਿਹੜਾ ਡਾਇਲਿਸਿਸ ਹੈ, ਚਾਹੇ ਉਹ ਆਯੁਸ਼ਮਾਨ ਦੇ ਅੰਡਰ ਹੋਵੇ, ਚਾਹੇ ਕਿਸੇ ਕੋਲ ਨਾ ਪੈਸੇ ਹੋਣ, ਤਾਂ ਵੀ ਅਸੀਂ ਸਾਰਾ ਕੁਛ ਇਹ ਫ੍ਰੀ ਕਰ ਰਹੇ ਹਾਂ।
ਡਾਕਟਰ ਸਾਹਿਬ, ਜਿਵੇਂ ਹੁਣ ਪਹਿਲਾਂ ਕਿਤੇ ਨਾ ਕਿਤੇ ਮਿਡਲ ਫੈਮਿਲੀ ਦੇ ਲੋਕ ਜ਼ਿਆਦਾਤਰ ਇੱਥੇ ਆਉਂਦੇ ਸੀਗੇ, ਹੁਣ ਲੱਗਦਾ ਕਿਤੇ ਨਾ ਕਿਤੇ ਜਿਹੜੇ ਅਮੀਰ ਲੋਕ ਆ ਉਹਨਾਂ ਦਾ ਵੀ ਇੱਧਰ ਨੂੰ ਰੁੱਖ ਹੋ ਗਿਆ?
ਸਰ, ਸਾਰੇ ਮਰੀਜ਼, ਚਾਹੇ ਉਹ ਸ਼ਹਿਰ ਦੇ, ਮੈਂ ਤਾਂ ਦੇਖਦਾ ਕਿ ਮੇਰੇ ਦੋਸਤ ਮਿੱਤਰ ਵੀ ਜਿਹੜੇ ਹੈ ਜਾਂ ਮੇਰੇ ਜਾਣਕਾਰ, ਬਹੁਤ ਰਿਚ ਫੈਮਲੀਜ਼ ਦੇ ਲੋਕ ਵੀ ਸਾਡੇ ਕੋਲ ਹੀ ਹੁਣ ਆਉਣਾ ਸ਼ੁਰੂ ਹੋਏ ਆ, ਕਿਉਂਕਿ ਮਰੀਜ਼ ਨੇ ਉਸ ਜਗ੍ਹਾ 'ਤੇ ਜਾਣਾ ਜਿੱਥੇ ਉਸਦਾ ਇਲਾਜ ਸਹੀ ਹੋਵੇ, ਜਿੱਥੇ ਉਸਨੂੰ ਸਹੀ ਸਲਾਹ ਮਿਲੇ, ਜਿੱਥੇ ਉਸਨੂੰ ਸਹੀ ਟੈਸਟ ਹੋਣ ਅਤੇ ਜਿੱਥੇ ਉਸਦੀ ਸਹੀ ਦਵਾਈ ਬੂਟੀ ਹੋ ਸਕੇ। ਔਰ ਉਹ ਤਿੰਨੇ ਚੀਜ਼ਾਂ ਦੇ ਵਿੱਚ ਸਾਡਾ ਸਿਵਲ ਹਸਪਤਾਲ ਫਰੀਦਕੋਟ ਜੋ ਹੈ ਖਰਾ ਉਤਰ ਰਿਹਾ ਅਤੇ ਮੈਨੂੰ ਲੱਗਦਾ ਕਿ ਇਹਨਾਂ ਸੇਵਾਵਾਂ ਨੂੰ ਅਸੀਂ ਇਸ ਤਰ੍ਹਾਂ ਹੀ ਨਿਰੰਤਰ ਜਾਰੀ ਰੱਖਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਜਿਹੜੀਆਂ ਫੈਸਿਲਿਟੀਜ਼ ਨੇ, ਜੋ ਵੱਡੇ ਸ਼ਹਿਰਾਂ ਦੇ ਵਿੱਚ ਫੈਸਿਲਿਟੀਜ਼ ਹੁੰਦੀਆਂ, ਸਾਡੇ ਕੋਲ ਇੱਕ MRI ਦੀ ਘਾਟ ਹੈ, ਮੈਨੂੰ ਲੱਗਦਾ ਉਹ ਵੀ ਜਲਦ ਤੋਂ ਜਲਦ ਅਸੀਂ ਲੈ ਕੇ ਆਵਾਂਗੇ, ਤਾਂ ਜੋ ਇਸ ਸੁਵਿਧਾ ਲਈ ਵੀ ਕਿਸੇ ਨੂੰ ਹੋਰ ਬਾਹਰ ਨਾ ਜਾਣਾ ਪਵੇ।
ਸਰ, ਅਸੀਂ ਬਾਹਰ ਦੇਖਿਆ OPD ਦੇ ਬਾਹਰ ਭੀੜ ਤਾਂ ਪਹਿਲਾਂ ਹੀ ਬਹੁਤ ਹੁੰਦੀ ਸੀ, ਜਿਵੇਂ ਜਿੱਥੇ ਮੈਡੀਸਨ ਮਿਲ ਰਹੀ ਹੈ ਉੱਥੇ। ਹੁਣ ਅੱਜ ਦੇਖਿਆ ਬਹੁਤ ਜ਼ਿਆਦਾ ਭੀੜ ਹੈ। ਕਿਤੇ ਨਾ ਕਿਤੇ ਜਿਹੜਾ ਪੇਸ਼ੈਂਟ ਆਉਂਦੇ ਹੈ ਉਹਨਾਂ ਨੂੰ ਪਰੇਸ਼ਾਨੀਆਂ ਵੀ ਆਉਂਦੀਆਂ। ਇਸ ਦੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਤੁਸੀਂ ਮੈਨੇਜ ਕਰ ਰਹੇ ਹੋ ਤਾਂ ਜੋ ਜਿਹੜੇ ਪੇਸ਼ੈਂਟ ਆਉਂਦੇ ਆ ਇੱਥੇ ਕੋਈ ਲਾਈਨਾਂ ਨਾ ਲੱਗਣ, ਉਹਨਾਂ ਨੂੰ ਟਾਈਮ ਨਾ ਖਰਾਬ ਹੋਵੇ, ਉਹਨਾਂ ਨੂੰ ਪਰੇਸ਼ਾਨੀ ਨਾ ਆਵੇ, ਕੋਈ ਮੁਸ਼ਕਲ ਨਾ ਆਵੇ?
ਸਰ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਜਦੋਂ ਵੀ ਕਿਤੇ, ਚਾਹੇ ਆਪਣਾ ਘਰ ਹੀ ਹੋਵੇ, ਜਦੋਂ ਉਹਦੇ ਵਿੱਚ ਕੁਛ ਮੈਂਬਰ ਵੱਧ ਜਾਂਦੇ ਆ ਤਾਂ ਕਈ ਵਾਰੀ ਰੋਟੀ ਪਕਾਉਣ ਦੇ ਵਿੱਚ, ਰੋਟੀ ਖਾਣ ਦੇ ਵਿੱਚ ਥੋੜ੍ਹਾ ਸਮਾਂ ਲੱਗਦਾ। ਉਸੇ ਤਰ੍ਹਾਂ ਹੀ ਇਹ ਹੈ ਕਿ ਸਾਡੇ ਕੋਲ ਜਿਹੜੀਆਂ ਦਵਾਈਆਂ ਹੈ ਉਹਨਾਂ ਨੂੰ ਲੈਣ ਦੇ ਵਿੱਚ ਜ਼ਰੂਰ ਥੋੜ੍ਹਾ ਜਿਹਾ ਸਮਾਂ ਲੱਗ ਰਿਹਾ, ਲੇਕਿਨ ਉਹਦੇ ਲਈ ਅਸੀਂ ਸਰਕਾਰ ਨੂੰ ਲਿਖ ਕੇ ਭੇਜਿਆ ਹੋਇਆ ਅਤੇ 11 ਤਰੀਕ ਨੂੰ ਅਸੀਂ ਜਿਹੜਾ ਹੈਗਾ ਦੋ ਕਾਊਂਟਰ ਹੋਰ ਸ਼ੁਰੂ ਕਰਨ ਜਾ ਰਹੇ ਹਾਂ, ਜੋ ਇਹ ਵੀ ਸਾਡੀ ਜੋ ਪ੍ਰੋਬਲਮ ਆ ਰਹੀ ਹੈ ਇਹ ਵੀ ਅਸੀਂ ਜਲਦੀ ਠੀਕ ਕਰ ਦਾਂਗੇ। ਇੱਕ ਅਸੀਂ ਆਪਣੇ ਮੁਲਾਜ਼ਮਾਂ ਲਈ ਇੱਕ ਖਿੜਕੀ ਜਿਹੜੀ ਹੈ ਉਹ ਅੱਡ ਸ਼ੁਰੂ ਕੀਤੀ ਹੈ, ਤਾਂ ਜੋ ਕਈ ਵਾਰੀ ਉਹਨਾਂ ਨੇ ਦਵਾਈ ਲੈਣੀ ਹੁੰਦੀ ਹੈ ਤਾਂ ਉਹਨਾਂ ਦਾ ਟਾਈਮ ਵੀ ਨਾ ਖਰਾਬ ਹੋਵੇ ਅਤੇ ਉਹ ਆਪਣੀ ਸੀਟ 'ਤੇ ਜਲਦ ਤੋਂ ਜਲਦ ਪਹੁੰਚ ਸਕਣ।
ਇੱਕ ਹੋਰ ਵੀ ਗੱਲ ਦੇਖੀ ਅਸੀਂ ਵਾਰਡ ਦੇ ਵਿੱਚ ਜਾ ਕੇ ਵੇਖਿਆ, ਹੁਣ ਕਿਤੇ ਨਾ ਕਿਤੇ ਹੁਣ ਜਿਹੜੀ ਸਫਾਈ ਪੱਖੋਂ ਵਧੀਆ ਲੱਗ ਰਿਹਾ ਵਾਰਡ, ਔਰ ਫੈਸਿਲਿਟੀਜ਼ ਜਿਹੜੀ ਉੱਥੇ ਪੇਸ਼ੈਂਟ ਨੂੰ ਉੱਥੇ ਵੀ ਪੂਰੀ ਵਧੀਆ ਪ੍ਰੋਪਰ ਤਰੀਕੇ ਨਾਲ ਮਿਲ ਰਹੀ ਵਧੀਆ ਫਿਰ?
ਬਹੁਤ ਜੀ, ਸਾਰੇ ਤਰ੍ਹਾਂ ਦੀ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਇਮੈਜਿਨ ਕਰੋ ਕਿ ਅਸੀਂ TKR ward ਜੋ ਹੈ, ਟੋਟਲ ਨੀ ਰਿਪਲੇਸਮੈਂਟ ਦੀ, ਮੈਨੂੰ ਲੱਗਦਾ ਮੈਡੀਕਲ ਕਾਲਜ ਦੇ ਵਿੱਚ ਵੀ ਇਹ ਵਾਰਡ ਨਹੀਂ ਹੈਗਾ ਸਾਡੇ ਕੋਲ। ਉਸ ਵਾਰਡ ਦੇ ਵਿੱਚ ਅਸੀਂ 10 ਬੈੱਡ ਲਗਾਏ ਹੋਏ ਆ। ਜੇ ਕਿਸੇ ਨੇ ਗੋਡੇ ਪਵਾਉਣੇ ਹੋਣ ਤਾਂ 10 ਬੈੱਡਸ ਦੇ ਉੱਪਰ ਵਿਦਆਊਟ ਐਨੀ ਚਾਰਜ ਅਸੀਂ ਉਹ ਵੀ ਵਾਰਡ ਅਲੱਗ ਬਣਾਇਆ ਹੋਇਆ।
ਫ੍ਰੀ ਆਫ ਕਾਸਟ ਗੋਡੇ ਬਦਲ ਰਹੇ ਹੋ?
ਕੋਈ ਵੀ ਗੋਡੇ ਬਦਲਣ ਤੇ ਜਾਂ ਚੂਲਾ ਬਦਲਣ ਤੇ ਜਿਹਦਾ ਕੋਲ ਆਯੁਸ਼ਮਾਨ ਕਾਰਡ ਬਣਿਆ ਹੋਇਆ, ਉਹਦਾ ਇੱਕ ਵੀ ਪੈਸਾ ਨਹੀਂ ਲੱਗੇਗਾ।
ਜੇ ਕਿਤੇ ਪ੍ਰਾਈਵੇਟ ਤੋਂ ਕਿਸੇ ਨੇ ਗੋਡੇ ਬਦਲਾਉਣੇ ਹੋਣ, ਕਿੰਨਾ ਫਰਕ ਪੈਂਦਾ? ਇੱਥੇ ਫ੍ਰੀ ਆਫ ਜਮਾਂ ਬਿਲਕੁਲ ਫ੍ਰੀ, ਤੇ ਬਾਹਰ ਕਿੰਨੇ ਪੈਸੇ ਲੱਗਣਗੇ?
2.5 ਤੋਂ 3 ਲੱਖ ਰੁਪਏ ਦਾ ਖਰਚਾ ਜੀ। ਜੇ ਮੰਨ ਲਓ ਕਿਸੇ ਨੇ ਅੱਛੇ ਪ੍ਰਾਈਵੇਟ ਹਸਪੀਟਲ ਤੋਂ ਕਰਵਾਉਣਾ ਹੋਵੇ ਤਾਂ 2 ਤੋਂ 2.5 ਤੋਂ 3 ਲੱਖ ਰੁਪਏ ਦਾ ਖਰਚਾ ਜਿਹੜਾ। ਸਾਡੇ ਹਸਪਤਾਲ ਦੇ ਵਿੱਚ ਪੇਸ਼ੈਂਟ ਦੇ ਆਉਣ ਤੋਂ ਲੈ ਕੇ ਜਾਣ ਤੱਕ ਕੋਈ ਵੀ ਖਰਚਾ ਨਹੀਂ ਹੁੰਦਾ, ਇੱਕ ਵੀ ਪੈਸਾ ਨਹੀਂ ਇੱਥੇ ਪੇਸ਼ੈਂਟ ਦਾ ਖਰਚ ਹੁੰਦਾ।
ਪਬਲਿਕ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ? ਕਿਉਂਕਿ ਜੇਕਰ ਸਰਕਾਰ ਨੇ ਫੈਸਿਲਿਟੀ ਦਿੱਤੀ ਹੈ, ਜਿਵੇਂ ਹੁਣ ਆਪਣੇ ਸਾਰੀ ਮੈਡੀਸਨ ਫ੍ਰੀ ਆਫ ਕੋਸਟ ਕਰਤੀ ਹੈ, ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਸਹਿਯੋਗ ਕਿਸ ਤਰੀਕੇ ਦਾ ਰਹਿਣਾ ਚਾਹੀਦਾ ਹੈ?
ਦੇਖੋ, ਮੈਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਸਰਕਾਰ ਨੇ ਅਤੇ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਮਨਿੰਦਰਪਾਲ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ, ਉਸ ਹਿਸਾਬ ਨਾਲ ਅਸੀਂ ਚੱਲ ਕੇ ਬਹੁਤ ਅੱਛਾ ਲੋਕਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਜਦੋਂ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਸਾਡੇ ਕੋਲੋਂ ਵੀ ਕੁਝ ਕਮੀਆਂ ਰਹਿ ਜਾਂਦੀਆਂ। ਅਸੀਂ ਉਹਨਾਂ ਨੂੰ ਬਹੁਤ ਜਲਦੀ ਦੂਰ ਕਰਾਂਗੇ। ਜੇਕਰ ਥੋੜ੍ਹਾ ਜਿਹਾ ਉਹਨਾਂ ਨੂੰ ਦਵਾਈ ਲੈਣ ਦੇ ਵਿੱਚ ਜਾਂ ਡਾਕਟਰ ਨੂੰ ਦਿਖਾਉਣ 'ਚ ਸਮਾਂ ਲੱਗ ਰਿਹਾ ਤਾਂ ਉਸ ਨਾਲ ਸਾਨੂੰ ਸਹਿਯੋਗ ਕਰਨ। ਪਰ ਇਸ ਗੱਲ ਦੀ ਮੈਂ ਤੁਹਾਨੂੰ ਉਮੀਦ ਦਿਵਾਉਂਦਾ, ਉਸ ਗੱਲ ਦੀ ਪੂਰੀ ਤੁਹਾਨੂੰ ਸ਼ੋਰਿਟੀ ਹੈ ਕਿ ਇੱਥੇ ਜਦੋਂ ਆਉਂਗੇ ਤਾਂ ਤੁਹਾਨੂੰ ਸਾਡੇ ਡਾਕਟਰ ਅੱਛੀ ਤਰ੍ਹਾਂ ਦੇਖਣਗੇ, ਤੁਹਾਡੇ ਸਾਰੇ ਟੈਸਟ ਬਹੁਤ ਅੱਛੀ ਤਰ੍ਹਾਂ ਹੋਣਗੇ ਅਤੇ ਦਵਾਈਆਂ ਸਾਰੀਆਂ ਤੁਹਾਨੂੰ ਫ੍ਰੀ ਮਿਲਣਗੀਆਂ। ਫਿਰ ਇਸ ਦੇ ਬਾਵਜੂਦ ਵੀ ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਮੈਨੂੰ ਉਹ ਪਰਸਨਲ ਤੌਰ 'ਤੇ ਆ ਕੇ ਮਿਲ ਸਕਦਾ ਹੈ।
Thank you very much. ਤਾਂ ਸੁਣਿਆ ਤੁਸੀਂ ਜੋ ਸਰਕਾਰ ਦੀਆਂ ਨਵੀਆਂ ਸਹੂਲਤਾਂ ਮਿਲਣ ਜਾ ਰਹੀਆਂ ਨੇ, ਜਿਹੜੇ ਪੇਸ਼ੈਂਟਸ ਨੇ ਸਿਵਲ ਹਸਪਤਾਲ ਦੇ ਵਿੱਚ ਆਉਂਦੇ ਨੇ, ਸਰਕਾਰੀਆਂ ਦੇ ਵਿੱਚ ਜਿੰਨੇ ਵੀ ਤਮਾਮ ਪੰਜਾਬ ਦੇ ਵਿੱਚ ਹੈ। ਤਾਂ ਆਪਾਂ ਗੱਲ ਕਰੀਏ ਫਰੀਦਕੋਟ ਹਸਪਤਾਲ ਦੀ, ਤਾਂ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਅੰਕੜਿਆਂ ਦੀ ਕਾਫੀ ਜਿਹੜੀ ਤਾਦਾਦ ਵਧੀ ਹੈ, ਪੇਸ਼ੈਂਟ ਕਾਫੀ ਜਿਹੜੇ ਆਉਣ ਲੱਗ ਗਏ ਨੇ, ਕਿਉਂਕਿ ਸਾਰੀਆਂ ਮੈਡੀਸਨ ਜਿਹੜੇ ਫ੍ਰੀ ਆਫ ਕਾਸਟ ਇੱਥੋਂ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਸਿੱਧੇ ਤੌਰ ਤੇ ਕਹਿਤਾ ਹੈ ਕਿ ਪੂਰੇ ਸਿਵਲ ਹਸਪਤਾਲ ਦੇ ਵਿੱਚ ਹਰ ਇੱਕ ਜਿਹੜੀ ਸਹੂਲਤ ਹੈ ਜਿਹੜੀ ਮਰੀਜ਼ ਨੂੰ ਮਿਲੇਗੀ, ਤਾਂ ਮਿਲ ਵੀ ਰਹੀ ਹੈ। ਤਾਂ ਮਰੀਜ਼ਾਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਇਸ ਸਟਾਫ ਦਾ, ਡਾਕਟਰ ਸਾਹਿਬ ਦਾ, ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਜੇਕਰ ਕਿਤੇ ਨਾ ਕਿਤੇ ਕਿਸੇ ਮਰੀਜ਼ ਨੂੰ ਦਿੱਕਤ ਆਉਂਦੀ ਹੈ ਤਾਂ ਉਹ ਡਾਕਟਰ ਸਾਹਿਬ ਨੇ ਜਿਵੇਂ SMO ਸਾਹਿਬ ਨੇ ਸਿੱਧਾ ਕਿਹਾ ਕਿ ਉਹਨਾਂ ਦੇ ਨਾਲ ਨਿੱਜੀ ਤੌਰ ਤੇ ਸੰਪਰਕ ਕਰ ਸਕਦਾ ਹੈ, ਤਾਂ ਜੋ ਉਹਨਾਂ ਨੂੰ ਜਿਹੜੀ ਦਿੱਕਤ ਹੈ ਕਿਤੇ ਨਾ ਕਿਤੇ ਉਹਨਾਂ ਦੀ ਦੂਰ ਕੀਤੀ ਜਾਵੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।